ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਵਰਿੰਦਰ ਸਿੰਘ ਨਿਰਮਾਣ, ਬੰਬੇ ਵਾਲੇ, ਸਾਬਕਾ ਹਜ਼ੂਰੀ ਹੈੱਡ ਰਾਗੀ ਸ੍ਰੀ ਦਰਬਾਰ ਸਾਹਿਬ। ਦਾਸ ਇੱਕ ਦੋ ਸਵਾਲ ਕਰ ਰਿਹਾ ਹੈ ਰਾਗੀ ਸੁਧਾਰ ਲਹਿਰ ਵਾਲਿਆਂ ਨੂੰ। ਨਿਮਰਤਾ ਸਹਿਤ ਮੇਰੇ ਸਵਾਲ ਨੇ ਕਿ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਪੂਰੀ ਸ੍ਰਿਸ਼ਟੀ ਦੇ ਵਿੱਚ ਜਿੰਨੇ ਵੀ ਗੁਰੂ ਘਰ ਹਨ, ਉਹਨਾਂ ਦੇ ਵਿੱਚ ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਜਿਹੜੀ ਧੁਨ, ਜਿਹੜੀ ਰੀਤ ਦੇ ਵਿੱਚ ਸੰਗਤਾਂ ਉਚਾਰਨ ਕਰਦੀਆਂ ਹਨ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਦੋਂ ਆਰਤੀ ਦੀ ਸਮਾਪਤੀ ਹੁੰਦੀ ਹੈ, ਉਸ ਤੋਂ ਬਾਅਦ ਸਾਰੀ ਸੰਗਤ ਨਾਲ ਉਚਾਰਨ ਕਰਦੀ ਹੈ ਇਸੇ ਧੁਨ ਦੇ ਵਿੱਚ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਹ ਹੁਣ ਮੈਨੂੰ ਨਹੀਂ ਪਤਾ ਕਿ ਇਹ ਧੁਨ ਪਹਿਲਾਂ ਬਣੀ ਸੀ ਕਿ ਸੰਗਤਾਂ ਪਹਿਲਾਂ ਗਾਉਂਦੀਆਂ ਸਨ। ਇਹ ਜਿਹੜੀ ਲੋਕ ਰੀਤ ਹੈ, ਕਾਲਾ ਡੋਰਿਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ, ਕੀ ਇਹ ਵੀ ਤੁਸੀਂ ਬੰਦ ਕਰਵਾਓਗੇ? ਦੂਸਰਾ ਸਵਾਲ ਇਹ ਹੈ, ਕਈ ਗੁਰਬਾਣੀ ਰਾਗੀ ਸਿੰਘਾਂ ਨੇ, ਕੀਰਤਨੀਆਂ ਨੇ ਜਿਹੜੀਆਂ ਬੰਦਸ਼ਾਂ ਬਣਾਈਆਂ ਨੇ, ਉਹ ਬੰਦਸ਼ਾਂ ਪਹਿਲਾਂ ਬਣੀਆਂ ਨੇ, ਉਹਨਾਂ ਤੇ ਸ਼ਬਦ ਪਰੋਏ ਨੇ, ਤੇ ਉਹਨਾਂ ਬੰਦਸ਼ਾਂ ਨੂੰ ਦੁਬਾਰਾ ਬਾਲੀਵੁੱਡ ਦੇ ਵੀ ਮਿਊਜ਼ਿਕ ਡਾਇਰੈਕਟਰਾਂ ਨੇ ਉਹ ਗਾਣੇ, ਆਪਣੇ ਗਾਣੇ ਉਹਨਾਂ ਬੰਦਸ਼ਾਂ ਤੇ ਲਾਏ ਨੇ ਰਾਗੀ ਸਿੰਘਾਂ ਦੇ। ਤੇ ਜੇ ਅਸੀਂ 31 ਰਾਗਾਂ ਦੇ ਵਿੱਚ ਜਿਹੜੇ ਬਾਲੀਵੁੱਡ ਦੇ ਮਿਊਜ਼ਿਕ ਡਾਇਰੈਕਟਰ ਨੇ, ਬਾਲੀਵੁੱਡ, ਬਾਲੀਵੁੱਡ ਜਿਹੜੇ ਵੀ ਹਨ, ਹੁਣ ਜਿਹੜੇ ਬੜੇ ਵੱਡੇ ਵੱਡੇ ਨਾਮਵਰ ਸਿੰਗਰ ਨੇ ਨਾ, ਉਹ ਰਾਗੀਆਂ ਕੀਰਤਨੀਆਂ ਦੇ ਸ਼ਾਗਿਰਦ ਨੇ। ਕਈ ਰਾਗੀ ਸਿੰਘਾਂ ਕੋਲੋਂ ਆਰੰਭ ਕੀਤੀ, ਉਹਨਾਂ ਨੇ ਕੀਰਤਨ ਸਿੱਖਣਾ ਸ਼ੁਰੂ ਕੀਤਾ ਤੇ ਫਿਰ ਉਸ ਲਾਈਨ ਵਿੱਚ ਗਏ ਨੇ ਉਹ। 31 ਰਾਗਾਂ ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਜਿਹੜੇ ਬਾਲੀਵੁੱਡ ਦੇ ਮਿਊਜ਼ਿਕ ਡਾਇਰੈਕਟਰ ਨੇ, ਅਗਰ ਉਹ 31 ਰਾਗਾਂ ਦੇ ਵਿੱਚ ਹੀ ਉਹ ਗਾਣੇ ਗਾ ਦੇਣ, ਤੇ ਤਾਂ ਕੀ ਤੁਸੀਂ ਉਹਨਾਂ 31 ਰਾਗਾਂ ਤੇ ਵੀ ਅੰਕੁਸ਼ ਲਾ ਦੋਗੇ ਕਿ ਉਹ 31 ਰਾਗ ਨਹੀਂ ਗਾਉਣੇ ਚਾਹੀਦੇ? ਇਹ ਮੇਰਾ ਸਵਾਲ ਹੈ। ਇਹ ਬੁੱਧੀਜੀਵੀ ਹੋ ਤੁਸੀਂ, ਬੜੇ ਸਿਆਣੇ ਸੁਲਝੇ ਹੋ, ਇਸ ਦੇ ਜਵਾਬ ਜ਼ਰੂਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।